ਨਾ ਜੀ, ਇਹ ਸਾਡਾ ਪ੍ਰਾਹੁਣਾ, ਇਹ ਸਾਡੀ ਭੂਆ।
ਆਪਣਿਆਂ ਨੂੰ ਤਕਲੀਫ ਹੁੰਦੀ, ਤਕਲੀਫ 'ਚ ਹੀ ਸਾਰੇ ਖੜੇ ਇੱਥੇ। ਕੋਈ
ਭਾਜੀ, ਕੀ ਨਾਮ ਆਪਣਾ ਜੀ?
ਅਮਰਜੀਤ ਲਾਲ ਜੀ।
ਪਿੰਡ ਕਿਹੜਾ ਜੀ?
ਗੜੀ ਫਤਿਹ ਖਾਂ ਜੀ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਸਾਡੇ ਝੋਟੀਆਂ ਖੋਲ ਕੇ ਲੈ ਗਏ ਜੀ ਦੋ।
ਕਦੋਂ ਜੀ?
ਪਰਸੋਂ ਰਾਤੀ ਜੀ।
ਤੇ ਕੋਈ ਪਤਾ ਲੱਗਾ ਕੋਈ ਜਿਵੇਂ ਕਾਹਤੇ ਆਈ ਸੀ ਚੋਰ ਜਾਂ ਕਿੱਦਾਂ ਜੀ?
ਛੋਟੇ ਹਾਥੀ ਤੇ ਆਏ ਸੀਗੇ ਜੀ, 1.5 ਕਿਲੋਮੀਟਰ ਤੇ ਤੋਰ ਕੇ ਲੈ ਗਏ ਜੀ ਉਹ ਪਸ਼ੂ।
ਅੱਛਾ, ਸਾਈਕਲ ਦਾ ਵੀ ਕੋਈ ਨਿਸ਼ਾਨ ਨਿਸ਼ਾਨ ਉੱਥੇ ਨਜ਼ਰ ਆਇਆ?
ਸਾਈਕਲ ਨਾਲ ਆਇਆ ਜੀ, ਸਾਈਕਲ ਮੁੜ ਕੇ ਵਾਪਸ ਗਿਆ। ਜਿੱਥੇ ਤੱਕ ਹਾਥੀ ਖੜਾ ਸੀਗਾ, ਉੱਥੇ ਤੱਕ ਸਾਈਕਲ ਨਾਲ ਗਿਆ।
ਕਿੰਨੀਆਂ ਹੁਣ ਦੋ ਮੱਝਾਂ ਲੈ ਕੇ ਗਏ ਆ?
ਹਾਂਜੀ, ਦੋ ਮੱਝਾਂ ਬੜੀਆਂ ਲੈ ਗਏ।
ਕੀ ਕੀਮਤ ਕੀ ਸੀ ਉਹਨਾਂ ਦੀ?
ਉਹਨਾਂ ਦੇ 2.5 ਤੋਂ 3 ਲੱਖ ਕੀਮਤ ਸੀ।
ਪਹਿਲਾਂ ਵਿਕਦੀਆਂ ਵੀ ਸੀਗੀਆਂ?
ਪਹਿਲਾਂ ਰੇਟ ਲੱਗਦਾ ਸੀਗਾ ਜੀ, ਅਸੀਂ ਦਿੱਤੀਆਂ ਨਹੀਂ, ਸਾਡਾ ਘਰ ਦਾ ਗੁਜ਼ਾਰਾ ਉਹਦੇ ਨਾਲ ਚੱਲਦਾ ਸੀ।
ਰੋਜ਼ਗਾਰ ਉਹਦੇ ਤੇ ਚੱਲਦਾ ਸੀ।
ਉੱਤੇ ਚੱਲਦਾ ਸੀ।
ਅੱਛਾ, ਜਿਸ ਸਮੇਂ ਘਟਨਾ ਹੋਈ ਹੈ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਸਮੇਂ ਬਾੜੇ 'ਚ ਕੋਈ ਮੌਜੂਦ ਸੀ?
ਨਹੀਂ ਜੀ, ਕੋਈ ਨਹੀਂ ਸੀਗਾ ਜੀ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਚੋਰੀ ਹੋ ਗਈ?
ਸਾਨੂੰ ਸਵੇਰ ਨੂੰ ਪਤਾ ਲੱਗਦਾ, 4:45 ਵਜੇ ਸਾਡੀ ਮਾਤਾ ਆਉਂਦੀ ਆ ਜੀ।
ਜੀ।
ਤਾਂ 5 ਵਜੇ ਮੈਂ ਤੇ ਮੇਰੀ ਘਰ ਵਾਲੀ ਆਉਂਦੇ ਆ ਜੀ।
ਠੀਕ ਹੈ ਜੀ।
ਉਹਨੇ ਆ ਕੇ ਦੱਸਿਆ ਵੀ ਆਪਣੀਆਂ ਮੱਝਾਂ ਨਹੀਂ ਦੋ ਲੱਝਦੀਆਂ।
ਹੁਣ ਮਨ 'ਚ ਇਹ ਵੀ ਡਰ ਹੋਣਾ ਕਿ ਬਾਕੀ ਪਸ਼ੂ ਵੀ, ਉਹਨਾਂ ਨੂੰ ਨੁਕਸਾਨ ਵੀ ਨਾ ਹੋ ਜਾਵੇ।
ਹਾਂਜੀ, ਡਰ ਤਾਂ ਲੱਗਦਾ ਹੀ ਆ ਜੀ।
ਹੁਣ ਇੱਥੇ ਤੁਸੀਂ Nawanshahr ਆਏ ਹੋ, ਤੁਹਾਡੀ ਮਿਸਿਸ ਦਾ ਆਪਰੇਸ਼ਨ ਹੈ?
ਹਾਂਜੀ, ਸਾਡੀ ਮਿਸਿਸ ਦਾ ਆਪਰੇਸ਼ਨ ਹੋਇਆ ਜੀ।
ਇੱਕ ਪਾਸੇ ਚੋਰੀ, ਦੂਜੇ ਪਾਸੇ ਆ ਬਿਪਤਾ ਖੜ ਗਈ।
ਹਾਂਜੀ, ਰਸੌਲੀਆਂ ਦਾ ਆਪਰੇਸ਼ਨ ਆ ਜੀ।
ਟੋਟਲ ਕਿੰਨੀਆਂ ਮੱਝਾਂ ਬੰਨੀਆਂ ਸੀ ਭਾਜੀ ਉੱਥੇ ਬਾੜੇ ਦੇ ਵਿੱਚ?
ਟੋਟਲ ਸੀਗੀਆਂ ਜੀ, ਜਿੱਦਾਂ ਪਸ਼ੂ ਦੋ ਗਾਈਆਂ ਸੀਗੀਆਂ, ਦੋ ਕੱਟੀਆਂ, ਦੋ ਬੜੀਆਂ ਮੱਝਾਂ ਸੀਗੀਆਂ ਜੀ, ਜਿਹਨਾਂ ਦੁੱਧ ਪਾਉਂਦੇ ਸੀਗੇ।
ਖੋਲ ਕੇ ਉਹ ਦੋ ਲੈ ਗਏ?
ਦੋ ਖੋਲ ਕੇ ਬੜੀਆਂ ਲੈ ਗਏ ਜੀ।
ਓਕੇ, ਤੇ ਹੁਣ ਪੁਲਿਸ ਨੂੰ ਕੋਈ ਰਿਪੋਰਟ ਕੀਤੀ ਇਹਦੇ ਬਾਬਤ ਜੀ?
ਪੁਲਿਸ ਨੂੰ ਰਿਪੋਰਟ ਕੀਤੀ ਆ ਜੀ।
ਕੀ ਕਹਿੰਦੇ ਜੀ ਉਹ?
ਉਹ ਵੀ ਕੈਮਰੇ ਚੈੱਕ ਕਰਦੇ ਫਿਰਦੇ ਆ ਜੀ।
8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।